ਜਿਹੜਾ ਨੈਰੇਟਿਵ ਸਿੱਖਾਂ ਦੇ ਔਰ ਪੰਜਾਬੀਆਂ ਦੇ ਅਗੇਂਸਟ ਔਰ ਪੰਜਾਬ ਦੇ ਅਗੇਂਸਟ ਸਿਰਜਿਆ ਜਾ ਰਿਹਾ, ਇਹ ਬਿਲਕੁਲ ਮੋਦੀ ਸਰਕਾਰ ਦੀ ਇੱਕ ਘੜੀ ਮਿਥੀ ਸਾਜ਼ਿਸ਼ ਹੈ। ਗੁਜਰਾਤ ਦੇ 33 ਲੋਕ ਹੈ ਔਰ ਗੁਜਰਾਤ ਦੇ ਵਿੱਚ ਇੰਟਰਨੈਸ਼ਨਲ ਏਅਰਪੋਰਟ ਹੈ, ਹਰਿਆਣੇ ਦੇ 33 ਲੋਕ ਹੈ ਔਰ ਦਿੱਲੀ ਦੇ ਵਿੱਚ ਏਅਰਪੋਰਟ ਹੈ। ਇਹ ਪੰਜਾਬ ਦੇ ਵਿੱਚ ਅੰਮ੍ਰਿਤਸਰ ਸਾਹਿਬ ਨੂੰ ਹੀ ਕਿਉਂ ਚੁਣਿਆ ਜਾਣਾ? ਇਹਨਾਂ ਨਾਲ ਬਹੁਤ ਹਾਰਸ਼ ਵਤੀਰਾ, ਜਾਂ ਤਾਂ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਦਾ ਹੋਵੇ, ਪਰ ਮੈਨੂੰ ਲੱਗਦਾ ਇਹਨਾਂ ਨੌਜਵਾਨਾਂ ਨੂੰ ਰੀਹੈਬਿਲਿਟੇਟ ਕਰਨਾ ਚਾਹੀਦਾ।
ਸਵੇਰ ਦੀ ਜਦੋਂ ਇਸੇ ਇਸ਼ੂ ਤੇ ਗੱਲ ਕਰ ਰਹੇ ਹਾਂ, ਕਈ ਲੋਕਾਂ ਨੇ ਇਹ ਵੀ ਗੱਲ ਕਹੀ, ਕਹਿੰਦੇ ਇਹਦੀ ਸ਼ੁਰੂਆਤ ਹੀ ਗੁਜਰਾਤ ਤੋਂ ਹੋਈ ਸੀ। ਗੁਜਰਾਤ ਪਹਿਲਾਂ ਸੀਗਾ ਜਿਹਦੇ ਵਿੱਚੋਂ ਲੋਕ ਉਧਰ ਜਾਣ ਲੱਗੇ, ਉਸ ਤੋਂ ਬਾਅਦ ਹਰਿਆਣੇ 'ਚ ਆਇਆ, ਫਿਰ ਪੰਜਾਬ 'ਚ ਆਇਆ ਇਹ ਸਿਲਸਿਲਾ।
ਮੈਨੂੰ ਲੱਗਦਾ ਕਿ ਜੇ ਕੋਈ ਕਿਸੇ ਵੀ ਲੈਵਲ ਦਾ ਕੋਈ ਵੀ ਕਿਸੇ ਨੇ ਗਲਤੀ ਕੀਤੀ ਹੁੰਦੀ ਆ, ਉਹਦੇ ਨਾਲ ਇਹੋ ਜਿਹਾ ਵਿਹਾਰ ਜਿਹੜਾ ਇੰਟਰਨੈਸ਼ਨਲੀ ਨਹੀਂ ਕੀਤਾ।
ਸਤਿ ਸ਼੍ਰੀ ਅਕਾਲ। ਜਿਵੇਂ ਅੱਜ ਦੇਖੀਏ ਤਾਂ ਬੜਾ ਇੱਕ ਦੁਖਾਂਤ ਹਾਦਸਾ ਵਿੱਚ ਦੇਖਣ ਨੂੰ ਮਿਲਿਆ ਕਿ ਜਿਹੜੀ ਅਮਰੀਕਾ ਤੋਂ ਫਲਾਈਟ ਆਈ ਤਾਂ ਆਖਰਕਾਰ ਉਹਦੇ ਵਿੱਚ ਤਮਾਮ ਭਾਰਤੀ ਸੀ, ਪੰਜਾਬ ਦੇ ਲੋਕ ਵੀ ਸੀ, ਹਰਿਆਣੇ ਦੇ ਵੀ ਸੀਗੇ ਤੇ ਨਾਲ ਹੀ ਗੱਲ ਕਰੀਏ ਗੁਜਰਾਤ ਦੇ ਵੀ ਸੀ। ਪਰ ਸਵਾਲ ਇਸ ਚੀਜ਼ ਨੂੰ ਲੈ ਕੇ ਵੀ ਉੱਠ ਰਿਹਾ ਵੀ ਫਲਾਈਟ ਉਰੇ ਉਤਰੀ ਕਿਉਂ? ਪ੍ਰਗਟ ਸਿੰਘ ਨੇ ਮੇਰੇ ਨਾਲ। ਪ੍ਰਗਟ ਜੀ, ਦੇਖਿਆ ਜਾਵੇ ਇਸ ਚੀਜ਼ ਦਾ ਜ਼ਿਕਰ ਕਰਨਾ ਕਿ ਫਲਾਈਟ ਉਰੇ ਕਿਉਂ ਆਈ, ਇਹ ਵਾਜਿਬ ਲੱਗਦਾ ਜਾਂ ਇੱਕ ਆਮ ਤਕਨੀਕੀ ਕੋਈ ਕਾਰਨ ਹੋ ਸਕਦਾ ਜਿਹਦੇ ਕਰਕੇ ਫਲਾਈਟ ਉਰੇ?
ਮੈਨੂੰ ਬਿਲਕੁਲ ਤਕਨੀਕੀ ਕਾਰਨ ਨਹੀਂ ਲੱਗਦਾ। ਜਿਹੜਾ ਨੈਰੇਟਿਵ ਸਿੱਖਾਂ ਦੇ ਔਰ ਪੰਜਾਬੀਆਂ ਦੇ ਅਗੇਂਸਟ ਔਰ ਪੰਜਾਬ ਦੇ ਅਗੇਂਸਟ ਸਿਰਜਿਆ ਜਾ ਰਿਹਾ, ਇਹ ਬਿਲਕੁਲ ਮੋਦੀ ਸਰਕਾਰ ਦੀ ਇੱਕ ਘੜੀ ਮਿਥੀ ਸਾਜ਼ਿਸ਼ ਹੈ, ਕਿਉਂਕਿ ਗੁਜਰਾਤ ਦੇ 33 ਲੋਕ ਹੈ ਔਰ ਗੁਜਰਾਤ ਦੇ ਵਿੱਚ ਇੰਟਰਨੈਸ਼ਨਲ ਏਅਰਪੋਰਟ ਹੈ, ਹਰਿਆਣੇ ਦੇ 33 ਲੋਕ ਹੈ ਔਰ ਦਿੱਲੀ ਦੇ ਵਿੱਚ ਏਅਰਪੋਰਟ ਹੈ। ਇਹ ਪੰਜਾਬ ਦੇ ਵਿੱਚ ਅੰਮ੍ਰਿਤਸਰ ਸਾਹਿਬ ਨੂੰ ਹੀ ਕਿਉਂ ਚੁਣਿਆ ਜਾਣਾ? ਕਿਉਂਕਿ ਇਹ ਇਹਨਾਂ ਦੀ ਬੇਸਿਕਲੀ ਮਾਨਸਿਕ ਸਥਿਤੀ ਦਰਸਾਉਂਦਾ ਹੈਗਾ। ਕਿਉਂਕਿ ਮੋਦੀ ਜੀ ਤਾਂ ਕਹਿੰਦੇ ਸੀ ਗੁਜਰਾਤ ਮਾਡਲ ਤਾਂ ਬਹੁਤ ਸਕਸੈਸਫੁਲ ਮਾਡਲ ਆ, ਤੇ ਫਿਰ ਉੱਥੋਂ ਇਮੀਗ੍ਰੇਸ਼ਨ ਇਲੀਗਲ ਇੰਨੀ ਕਿਉਂ ਹੁੰਦੀ ਆ? ਮੈਂ ਇਹਨੂੰ ਕੋਈ ਪੰਜਾਬ ਦੇ ਐਂਗਲ ਤੋਂ ਸਪੋਰਟ ਨਹੀਂ ਕਰਦਾ, ਬਟ ਇਹ ਜਿਹੜੀ ਫਲਾਈਟ ਆ ਉੱਧਰ ਵੀ ਜਾ ਸਕਦੀ ਸੀ ਔਰ ਇਹਦੇ ਵਿੱਚ ਜਿਹੜੇ ਪੰਜਾਬ ਦੇ ਚੀਫ ਮਿਨਿਸਟਰ ਆ ਉਹ ਬਿਲਕੁਲ ਚੁੱਪ ਹੈ।
ਪਰ ਅੰਕੜੇ
ਅੱਛਾ, ਕਹਿੰਦੇ ਬਈ ਇਤਰਾਜ਼ ਵੀ ਜਤਾਉਣਾ ਚਾਹੀਦਾ ਸੀਗਾ।
ਤੁਹਾਨੂੰ ਲੱਗਦਾ ਵੀ ਉਹਨਾਂ ਨੂੰ ਇਤਰਾਜ਼ ਜਤਾਉਣਾ ਚਾਹੀਦਾ ਸੀ ਪਹਿਲਾਂ?
ਤੁਸੀਂ ਕਿਹੜੇ ਸਰਕਮਸਟੈਂਸਸ ਦੇ ਵਿੱਚ ਅਲਟੀਮੇਟਲੀ, ਹਾਂ ਭਗਵੰਤ ਮਾਨ ਜੀ ਇੱਕ ਗੱਲ ਜ਼ਰੂਰ ਕਹਿੰਦੇ ਸੀ ਵੀ ਅਸੀਂ ਜਿਹੜੀ ਇਮੀਗ੍ਰੇਸ਼ਨ ਆ ਉਹ ਰਿਵਰਸ ਕਰਨੀ। ਰਿਵਰਸ ਤਾਂ ਹੋਈ ਆ ਪਰ ਨੈਗੇਟਿਵ ਉਹਦੇ ਵਿੱਚ ਹੋਈ ਆ। ਔਰ ਮੈਨੂੰ ਲੱਗਦਾ ਕਿ ਭਗਵੰਤ ਮਾਨ ਨੂੰ ਕਮ ਸੇ ਕਮ ਐਕਸਟਰਨਲ ਅਫੇਅਰ ਮਿਨਿਸਟਰੀ ਨਾਲ ਤਾਂ ਇਹ ਕਿਤੇ ਟੇਕ ਅਪ ਕਰਨਾ ਚਾਹੀਦਾ। ਔਰ ਦੂਸਰੀ ਗੱਲ ਹੈ ਕਿ ਕਿਹੜੇ ਸਰਕਮਸਟੈਂਸਸ 'ਚ ਇਹ ਲੋਕ ਜਿਹੜੇ ਉਹ ਬਾਹਰ ਗਏ ਆ। ਔਰ ਮੈਨੂੰ ਲੱਗਦਾ ਕਿ ਇਹਨਾਂ ਨਾਲ ਬਹੁਤ ਹਾਰਸ਼ ਵਤੀਰਾ, ਜਾਂ ਤਾਂ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਦਾ ਹੋਵੇ, ਪਰ ਮੈਨੂੰ ਲੱਗਦਾ ਇਹਨਾਂ ਨੌਜਵਾਨਾਂ ਨੂੰ ਰੀਹੈਬਿਲਿਟੇਟ ਕਰਨਾ ਚਾਹੀਦਾ ਤਾਂ ਕਿ ਸਰਕਾਰ ਕਿਤੇ ਇਹਨਾਂ ਨੂੰ ਲੋਨ ਦਵਾ ਕੇ ਜਾਂ ਕੋਈ ਹੋਰ ਜਿਹੜੀਆਂ ਫੈਸਿਲਿਟੀਆਂ ਦੇ ਕੇ, ਤਾਂ ਕਿ ਜਿਹੜਾ ਸਾਡਾ ਨੌਜਵਾਨ ਭਟਕਿਆ ਹੋਇਆ ਉਹ ਕਿਤੇ ਨਾ ਕਿਤੇ ਐਸਟੈਬਲਿਸ਼ ਹੋ ਸਕੇ ਔਰ ਇੱਕ ਚੰਗੀ ਰੋਜ਼ਗਾਰ ਜਿਹੜਾ ਉਹ ਆਪਣੇ ਆਪ ਲਈ ਔਰ ਆਪਣੇ ਪਰਿਵਾਰ ਲਈ ਪੈਦਾ ਕਰ ਸਕੇ।
ਇੱਕ ਸਵੇਰ ਦੀ ਜਦੋਂ ਇਸੇ ਇਸ਼ੂ ਤੇ ਗੱਲ ਕਰ ਰਹੇ ਹਾਂ, ਕਈ ਲੋਕਾਂ ਨੇ ਇਹ ਵੀ ਗੱਲ ਕਹੀ, ਕਹਿੰਦੇ ਇਹਦੀ ਸ਼ੁਰੂਆਤ ਹੀ ਗੁਜਰਾਤ ਤੋਂ ਹੋਈ ਸੀ। ਗੁਜਰਾਤ ਪਹਿਲਾਂ ਸੀਗਾ ਜਿਹਦੇ ਵਿੱਚੋਂ ਲੋਕ ਉਧਰ ਜਾਣ ਲੱਗੇ, ਉਸ ਤੋਂ ਬਾਅਦ ਹਰਿਆਣੇ 'ਚ ਆਇਆ, ਫਿਰ ਪੰਜਾਬ 'ਚ ਆਇਆ ਇਹ ਸਿਲਸਿਲਾ ਜਿਹੜਾ।
ਨਹੀਂ, ਚਲੋ ਇਹ ਚਲੋ ਕਿਸੇ 'ਚ ਪਹਿਲਾਂ ਆ ਗਿਆ, ਕਿਸੇ 'ਚ ਬਾਅਦ 'ਚ ਆ ਗਿਆ, ਪਰ ਇਹ ਦੋ ਚੀਜ਼ਾਂ ਜਿਹੜੀਆਂ ਬੜੀਆਂ ਕਲੀਅਰ ਹੈਗੀਆਂ। ਔਰ ਭਗਵੰਤ ਮਾਨ ਜਿਹੜਾ ਰਿਵਰਸ ਇਮੀਗ੍ਰੇਸ਼ਨ ਦੀ ਗੱਲ ਕਰਦਾ ਸੀ, ਉਹ ਬਿਲਕੁਲ ਚੁੱਪ ਕਰਕੇ ਬੈਠਾ ਤਾਂ ਕਿ ਪੰਜਾਬ ਦੇ ਅਗੇਂਸਟ ਜਿਹੜਾ ਨੈਰੇਟਿਵ ਖੜਾ ਔਰ ਉਹਦੇ ਵਿੱਚ ਭਗਵੰਤ ਮਾਨ ਦਾ ਕਿ ਇਸੇ ਕਰਕੇ ਤਾਂ ਮੈਂ ਕਹਿੰਦਾ ਕਿ ਉਹਨਾਂ ਦੀ ਬੀ ਟੀਮ ਹੈ, ਕਿਉਂਕਿ ਵਿਚਾਰਧਾਰਾ ਸੇਮ ਹੈ ਔਰ ਸਾਰਾ ਕੁਝ ਉਸ ਤਰੀਕੇ ਨਾਲ ਹੀ ਇਹ ਕਰਦੇ ਹੈਗੇ।
ਪਰ ਸਰ, ਇੱਕ ਅੰਕੜਾ ਇਹ ਵੀ ਦੱਸਦਾ, ਕਹਿੰਦੇ ਵੀ 7 ਲੱਖ ਤੋਂ ਜ਼ਿਆਦਾ ਲੋਕ ਉਧਰ ਹਜੇ ਵੀ ਜਿਹੜੇ ਨੇ ਇਸ ਤਰ੍ਹਾਂ ਦੀ ਇਲੀਗਲ ਜਿਹੜੇ ਮਾਈਗ੍ਰੈਂਟਸ ਹੈਗੇ ਨੇ, ਪਰ ਲੱਗਦਾ ਵੀ ਆਉਂਦੇ ਦਿਨ ਤਾਂ ਬੜੇ ਮੁਸ਼ਕਲ ਹੋ ਜਾਣਗੇ।
ਨਹੀਂ, ਦੇਖੋ, ਮੈਨੂੰ ਲੱਗਦਾ ਕਿ ਜਿਹੜੀ ਐਕਸਟਰਨਲ ਅਫੇਅਰ ਮਿਨਿਸਟਰੀ ਆ, ਉਹਨਾਂ ਨੂੰ ਟੇਕ ਅਪ ਕਰਕੇ ਇਹ ਠੀਕ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਉਹ ਲੋਕ ਪਹੁੰਚੇ ਹੈਗੇ ਆ, ਕਿਹੜੇ ਸਰਕਮਸਟੈਂਸਸ ਦੇ ਵਿੱਚ ਪਹੁੰਚੇ ਹੈਗੇ ਆ, ਪਰ ਮੈਨੂੰ ਲੱਗਦਾ ਕਿ ਜੇ ਕੋਈ ਕਿਸੇ ਵੀ ਲੈਵਲ ਦਾ ਕੋਈ ਵੀ ਕਿਸੇ ਨੇ ਗਲਤੀ ਕੀਤੀ ਹੁੰਦੀ ਆ, ਉਹਦੇ ਨਾਲ ਇਹੋ ਜਿਹਾ ਵਿਹਾਰ ਜਿਹੜਾ ਇੰਟਰਨੈਸ਼ਨਲੀ ਨਹੀਂ ਕੀਤਾ ਜਾਂਦਾ।
ਲਾਸਟ ਸਵਾਲ ਹੈ ਸਰ ਮੇਰਾ, ਦਿੱਲੀ ਨੂੰ ਲੈ ਕੇ ਕੀ ਕਹੋਗੇ? ਕਿਉਂਕਿ ਚੋਣਾਂ ਅੱਜ ਸਿਰੇ ਚੜ ਗਈਆਂ ਨੇਗੀਆਂ, ਤਾਂ ਉਸ ਤੋਂ ਬਾਅਦ ਦੇ ਵਿੱਚ ਹੁਣ ਨਤੀਜਿਆਂ ਤੇ ਲੋਕਾਂ ਦੀ ਨਿਗਾਹ।
ਦਿੱਲੀ ਦੇ ਵਿੱਚ ਬੇਸਿਕਲੀ ਤਾਂ ਸਾਡੀ ਪਰਫਾਰਮੈਂਸ ਬਿਹਤਰ ਹੋਣ ਦੇ ਚਾਂਸ ਹੈਗੇ ਆ। ਮੈਂ ਉਹਦੇ ਤੇ ਬਹੁਤ ਇਸ ਕਰਕੇ ਟਿੱਪਣੀ ਨਹੀਂ ਕਰ ਸਕਦਾ ਕਿਉਂਕਿ ਮੈਂ ਥੋੜੇ ਦਿਨ ਉੱਥੇ ਸੀਗਾ ਤੇ ਲੇਕਿਨ ਮੈਨੂੰ ਲੱਗਦਾ ਕਿ ਪਰਸੈਂਟੇਜ ਵੋਟ ਜਿਹੜੀ ਆ ਜ਼ਰੂਰ ਕਾਂਗਰਸ ਦੀ ਇੰਪਰੂਵ ਹੋਊਗੀ।
ਬਹੁਤ ਬਹੁਤ ਧੰਨਵਾਦ। ਤੇ ਪ੍ਰਗਟ ਸਿੰਘ ਹੋਰਾਂ ਦਾ ਕਹਿਣਾ ਕਿ ਆਖਰਕਾਰ ਜੇਕਰ ਅੰਮ੍ਰਿਤਸਰ ਫਲਾਈਟ ਉਤਾਰੀ ਗਈ ਹੈ ਤਾਂ ਉਹਦੇ ਪਿੱਛੇ ਦਾ ਇੱਕ ਮਕਸਦ ਹੈ, ਕਿਉਂਕਿ ਨੈਰੇਟਿਵ ਬੀਜੇਪੀ ਲਗਾਤਾਰ ਸੈੱਟ ਕਰਦੀ ਹੈ ਵੀ ਗੁਜਰਾਤ ਮਾਡਲ ਪੂਰੇ ਦੇਸ਼ ਦੇ ਲਈ ਜਿਹੜਾ ਇੱਕ ਸੇਧ ਦਿਖਾਉਂਦਾ ਤੇ ਬੀਜੇਪੀ ਨੂੰ ਫਾਇਦਾ ਦਿੰਦਾ, ਪਰ ਪੰਜਾਬ ਨੂੰ ਦਿਖਾ ਕੇ ਆਖਰਕਾਰ ਕਿਤੇ ਨਾ ਕਿਤੇ ਇਸ ਲਈ ਕਹਿੰਦੇ ਪੰਜਾਬ ਦੇ ਵਿੱਚ ਫਲਾਈਟਾਂ ਉਤਾਰੀਆਂ ਗਈਆਂ ਤਾਂ ਕਿ ਪੰਜਾਬ ਦੀ ਛਵੀ ਨੂੰ ਖਰਾਬ ਕੀਤੀ ਜਾ ਸਕੇ। ਤੇ ਹਰਿਆਣੇ ਦੇ ਵੀ ਹਾਲਾਂਕਿ ਕਹਿੰਦੇ 33 ਲੋਕ ਸੀ, 33 ਲੋਕ ਹੀ ਗੁਜਰਾਤ ਦੇ ਸੀਗੇ, ਪਰ ਚੁਣਿਆ ਗਿਆ ਪੰਜਾਬ। ਤੇ ਇਤਰਾਜ਼ ਉਹਨਾਂ ਨੂੰ ਇਸ ਚੀਜ਼ ਨੂੰ ਲੈ ਕੇ ਵੀ ਹੈ ਵੀ ਇਸ ਚੀਜ਼ ਦਾ ਜਦੋਂ ਫਾਈਨਲ ਹੋ ਰਿਹਾ ਸੀਗਾ ਤਾਂ ਇਤਰਾਜ਼ ਸਰਕਾਰਾਂ ਨੂੰ ਜਤਾਉਣਾ ਚਾਹੀਦਾ ਸੀ। ਹੁਣ ਹਾਲਾਂਕਿ ਸਭ ਤੋਂ ਵੱਡੀ ਚੁਣੌਤੀ ਤਾਂ ਇਹ ਹੈ ਵੀ ਜਿੰਨੇ ਵੀ ਲੋਕ ਵਾਪਸ ਆ ਰਹੇ ਨੇ, ਹੈ ਤਾਂ ਭਾਰਤੀ ਨੇ। ਭਾਰਤੀਆਂ ਦੇ ਅੱਗੇ ਚੁਣੌਤੀ ਹੁਣ ਇਹ ਰਹੂਗੀ ਵੀ ਜਿਹੜੇ ਇੰਨੇ ਇੰਨੇ ਲੱਖਾਂ ਰੁਪਏ ਲਾ ਕੇ ਗਏ ਨੇ, ਤਾਂ ਆਉਂਦੇ ਦਿਨਾਂ ਦੇ ਵਿੱਚ ਉਹਨਾਂ ਦੇ ਹਾਲਾਤ ਹੋਰ ਜਿਹੜੇ ਖਸਤਾ ਨਾ ਹੋਣ, ਬਿਹਤਰ ਕਰਨ ਨੂੰ ਲੈ ਕੇ ਆਖਰਕਾਰ ਸਰਕਾਰਾਂ ਉਹਨਾਂ ਦੇ ਵਾਸਤੇ ਕੀ ਕੋਈ ਸਪੈਸ਼ਲ ਪਾਲਿਸੀ ਲੈ ਕੇ ਆਉਂਦੀਆਂ ਨੇ, ਕਿਉਂਕਿ ਨੰਬਰ ਹੋਰ ਵੱਧ ਸਕਦਾ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।